ਮੈਨੂੰ ਨਹੀਂ ਪਤਾ ਮੈਨੂੰ ਇੰਨਾ ਪਤਾ ਕਿ ਦੋ ਗੈਂਗਸਟਰ ਸੀਗੇ ਠੀਕ ਹੈ ਉਹ ਮੁਕਾਬਲੇ ਦੀ ਲਾਈਵ ਸੀ ਦੋਨਾਂ ਨੂੰ ਜਿੱਦਾਂ ਮੁਕਾਬਲਾ ਸ਼ੁਰੂ ਹੋ ਗਿਆ ਮੁਕਾਬਲੇ ਦੇ ਵਿੱਚ ਉਹਨਾਂ ਕੋਲੋਂ ਦੋ ਸਟ੍ਰੀਟ ਮਿਲੇ ਗਏ ਜੀ ਤੇ ਇਹ ਕ੍ਰਾਸ ਫਾਇਰਿੰਗ ਹੋਈ ਹੈ ਉਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ ਜੀ ਤੇ ਫਾਇਰਿੰਗ ਕੀਤੀ ਹੈ ਉਹ ਮਲਾਜਮਾਂ ਵੱਲੋਂ ਕੀਤੀ ਪਰ ਵਿਚਾਰਿਆ ਮਲਾਜਮਾਂ ਦਾ ਵਿਚਾਰ ਜੀ ਕਿੰਨੇ ਕਜੇ ਦੀ ਘਟਨਾ ਹੈ ਤਕਰੀਬਨ ਸਾਨੂੰ ਤੇ ਉਨਾ ਕ ਘੰਟਾ ਪਹਿਲਾਂ ਫੋਨ ਗਿਆ ਕੰਟਰੋਲ ਤੋਂ ਆਇਆ ਵੀ ਉੱਥੇ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ ਡਿਊਟੀ ਅਫਸਰ ਅੱਛਾ ਕੋਈ ਵਿਅਕਤੀ ਮੌਕੇ ਤੇ ਪਤਾ ਨਹੀਂ ਅੱਛਾ ਜੀ ਵਿਅਕਤੀ ਨਹੀਂ ਸਾਨੂੰ ਕੰਟਰੋਲ ਤੋਂ ਆਇਆ ਜੀ ਉੱਥੇ ਨਖਾਂੇ ਬਾਅਦ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ ਜਦੋਂ ਇੱਥੇ ਆਏ ਤੇ ਅੱਗੇ ਸੀਐਸਟਾਫ ਦੀ ਟੀਮ ਪੂਰੀ ਅੱਗੇ ਖੜੀ ਸੀ ਜਿਹਨਾਂ ਨਾਲ ਮੁਕਾਬਲਾ ਹੋਇਆ ਸੀਗਾ ਜੀ ਬਸ ਇੰਨੇ ਹੀ ਮੇਰੀ ਨੋਲਿਜ ਚ ਹੋਣੀਆਂ ਉਸਨੇ ਮਾਮਲਾ ਵੀਰ ਜੀ ਇਹ ਆ ਵੀ ਜਾਨੀ ਕਿ ਸਾਨੂੰ ਪੁਲਿਸ ਮਲਾਜਮ ਆਇਓ ਕਹਿੰਦੇ ਭਾਜੀ ਅਸੀਂ ਸਾਰਾ ਨੇ ਇਲਾਕਾ ਦਰਸ਼ੀਲ ਕੀਤਾ ਆ ਅੱਛਾ ਤੇ ਇਹ ਨਹੀਂ ਪਤਾ ਕਿ ਕਿਧਰੋਂ ਬੰਦੇ ਆ ਜਾਣ ਹੂੰ ਹਾਂਜੀ ਕਿਹੜੇ ਬੰਦੇ ਸੀਗੇ ਉਹ ਕਹਿੰਦੇ ਤੁਸੀਂ ਬੰਦੇ ਪਹਿਲੇ ਕਿਦੋਂ ਆ ਜਾਣ ਤੁਸੀਂ ਜਿਹਨੇ ਇੱਕ ਵਾਰ ਅੰਦਰ ਅੰਦਰ ਪਿੱਛੇ ਹੋ ਜਾਓ ਹੂੰ ਅਸੀਂ ਸਾਰਿਆਂ ਨੂੰ ਅਸੀਂ ਫਿਰ ਬਾਹਰ ਵੇਖਣ ਲੱਗੇ ਉਹਨਾਂ ਸਾਨੂੰ ਫਿਰ ਕਿਹਾ ਤੁਹਾਨੂੰ ਦੋ ਵਾਰੀ ਸੀ ਕਿਹਾ ਨਾ ਵੀ ਤੁਸੀਂ ਪਿੱਛੇ ਹੋ ਜਾਓ ਹੋਸ ਤਾਂ ਕਿਹਦੇ ਪਰ ਕਿਧਰੋਂ ਆ ਜਾਣ ਬੰਦੇ ਉਹ ਤੇ ਤੁਹਾਡੇ ਕਿਸੇ ਦਾ ਨੁਕਸਾਨ ਨਾ ਹੋਵੇ ਕਿੰਨੇ ਬੰਦੇ ਟਾਈਮ ਅੰਕਲ ਜੀ ਇਹ ਨੌਕ ਦਾ ਟਾਈਮ ਹੋਣਾ ਜੀ ਨੌਸਮ ਅੱਛਾ ਫਿਰ ਅੰਕਲ ਜੀ ਅਚਾਹ ਪੁਲਿਸ ਪ੍ਰਸ਼ਾਸਨ ਦੇ ਕਿੰਨੇ ਕੇ ਬੰਦੇ ਸੀਗੇ ਪੁਲਿਸ ਪ੍ਰਸ਼ਾਸਨ ਜਾਂ 2-3 ਗੱਡੀਆਂ ਸੀਗੀਆਂ ਤੇ 10 19 ਦੇ ਵਿੱਚ ਬੰਦੇ ਕਾਫੀ ਸੀਗੇ ਤੇ ਅਸੀਂ ਮਲਾਜਮਾਂ ਦੇ ਦੇਖੇ ਸਾਰੇ ਉਹ ਪੁਲਿਸ ਵਾਲਿਆਂ ਦੇ ਕਰੀਬ ਕਿੰਨੇ ਗੋਲੇ ਚਲੇ ਗੋਲੀਆਂ 500 ਚੱਲੀਆਂ ਹੋਈਆਂ ਜੀ ਘੱਟੋ ਘੱਟ ਘੱਟੋ ਘੱਟ ਵੀ ਗੋਲੇ ਜਰੇ ਦੋਵਾਂ ਵੱਨ ਫਾਇਰਿੰਗ ਹੋਈ ਜੀ ਮੁੰਡੇ ਸੋਨਾ ਉਹ ਵੀ ਚੜਾਈਆਂ ਉਹਨੇ ਕੋਲ ਫਿਰ ਅਸੀਂ ਅੰਦਰ ਹੋ ਗਏ ਦੋਨਾਂ ਦੀ ਜਵਾਬੀ ਕਾਰਵਾਈ ਆਪਸ ਚੱਲ ਜਰੀ ਸਹੀ ਸੁਣਵਾਜੀ ਸੁਣਦੇ ਸੀ ਨਾ ਉਧਰ ਅੱਛਾ ਸਾਡਾ ਕੋਈ ਨਹੀਂ ਅੱਗੇ ਆਣ ਨਹੀਂ ਦਿੱਤਾ ਪੁਲਿਸ ਨੇ ਵੀ ਨਹੀਂ ਆਣ ਦੇਣਾ ਸੀ ਉਹਨੇ ਕਿਹਾ ਵੀ ਤੁਹਾਡੇ ਲੱਗ ਜੇਗੇ ਪੁਲਿਸ ਵਾਲਿਆਂ ਦੀ ਤਿੰਨ ਗੱਡੀਆਂ ਸੀ ਤੇ ਚਾਰ ਗੱਡੀਆਂ ਤੇ ਟਿੱਕੇ ਰਹਿ ਕਿੱਥੇ ਕਿੱਥੇ ਗੋਲੀਆਂ ਲਾਈ ਇੱਕ ਮਿੰਟ ਰੁਕ ਚੱਲ ਜਾਓ ਇੰਨਾ ਲੱਕੀ ਗਿਆ ਟਾਈਮ ਤੇ ਠੀਕ ਹੈ ਨਹੀਂ ਤੁਸੀਂ ਉਸ ਟਾਈਮ ਮੁਕੇ ਤੇ ਖੜੇ ਸੀ ਇੱਥੇ ਗੋਲੀ ਚੱਲਦੀ ਹੈ ਆਪਣੇ ਉੱਤੇ ਛੜ ਗਿਆ ਜੀ ਠੀਕ ਹੈ ਜੀ ਸਾਡਾ ਕੁਝ ਘਰੇ ਗਿਆ ਹੀ ਗਰੀਬੀ ਨਹੀਂ ਹੁੰਦੀ ਮਤਲਬ ਉਹ ਵਿਚਕਾਰ ਸੀ ਤੇ ਸਾਰੇ ਪਾਸੇ ਪੁਲਿਸ ਖੜੀ ਹੋਈ ਸੀ ਵੇਰੀ ਮੈਂ ਉਹ ਨਹੀਂ ਸੀ ਉੱਚਾ ਸਾਰਾ ਸੋਹਮਣੀ ਦੇ ਉੱਪਰ ਰੋਡ ਦੇ ਨਾਲ ਅੱਛਾ ਉਤੋਂ ਫਿਰ ਮੈਂ ਨੱਕੀ ਇਹ ਦੇਖਿਆ ਆਠ ਆਵਾਜ਼ਾਂ ਵੀ ਸੁਣਾਈਆਂ ਨੇ ਅੱਛਾ ਇਹ ਲੱਗਾ ਪਤਾ ਕਿ ਦੋ ਬੰਦੇ ਮਰੇ ਆ ਪੁਲਸ ਵਾਲੇ ਇੱਕ ਬੰਦਾ ਪੁਲਸ ਵਾਲਾ ਦੋ ਜੀ ਮਰੇ ਪੁਲਸ ਵਾਲੇ ਵੀ ਲੱਗੀ ਬੜੀ ਹਾਂ ਜੀ ਸੁਣ ਜਾਇਆ ਕੋਣ ਜਾਇਆ ਠੀਕ ਹੈ ਮਤਲਬ ਤੁਸੀਂ ਪੁਸ਼ਟੀ ਨਹੀਂ ਕਰਦੇ ਇਸ ਚੀਜ਼ ਦੀ ਨਹੀਂ ਨਹੀਂ ਮੈਂ ਤਾਂ ਚੰਨ ਘਾਰਿਆ ਇਸੇ ਕਰੋ ਮੇਰਾ ਰੋਲ ਪਰ ਲੱਗਾ ਉਹ ਵਾਲਾ ਉਹ ਤੋਂ ਨਿਕਲ ਗਿਆ ਠੀਕ ਹੈ ਜਦੋਂ ਨਾਲ ਬੰਦੀ ਕਰਤਾ ਉਹਨੇ ਮੇਰੇ ਰੋਲ ਤੇ ਗਿਆ ਠੀਕ ਸੋ ਲਗਾਤਾਰ ਤੁਸੀਂ